ਪੇਟ 'ਚ ਜਾ ਕੇ ਸਿਰ ਦਰਦ ਕਿਵੇਂ ਠੀਕ ਹੋਇਆ? ਗੋਲੀ ਨੂੰ ਕੀ ਪਤਾ ਮੇਰਾ ਕੀ ਦੁਖਦਾ ਸੀ। ਸਿਰਫ ਔਰ ਸਿਰਫ ਉਹ ਸਾਡੇ ਜਿਹੜਾ ਦਿਮਾਗ ਹੈ ਉਸ ਦੀਆਂ ਵੇਨਸ ਨੂੰ ਸੁੰਨ ਕਰ ਦਿੰਦੀ ਹੈ। ਇਸ ਕਰਕੇ ਮੇਰਾ ਜਿਹੜਾ ਦਰਦ ਹੈ ਉਹ ਖਤਮ ਹੋ ਜਾਂਦਾ। ਉਹਦੇ 'ਚ ਪੱਕਾ ਇਲਾਜ ਨਹੀਂ ਹੈ। ਅੱਜ ਦੇ ਟਾਈਮ ਦੇ ਵਿੱਚ ਸ਼ੂਗਰ, ਬਿਪੀ, ਹਾਰਟ ਬਲੋਕੇਜ, ਜੋੜਾਂ 'ਚ ਦਰਦ, ਇਹ ਸਾਰੀਆਂ ਆਮ ਕਰਕੇ ਬਿਮਾਰੀਆਂ ਛੋਟੀ ਛੋਟੀ ਉਮਰ ਦੇ ਬੱਚਿਆਂ ਨੂੰ ਹੋ ਰਹੀਆਂ। ਮੈਂ ਦੇਖਿਆ ਤੁਸੀਂ ਪਿੱਛੇ ਜੇ ਦੱਸ ਰਹੇ ਸੀ ਕਿ 9 ਸਾਲ ਦੇ ਬੱਚੇ ਨੂੰ 22 ਪੁਆਇੰਟ ਇਨਸੂਲਿਨ ਜਿਹੜੀ ਲੱਗ ਰਹੀ ਸੀ, ਉਹਨਾਂ ਨੇ ਇੱਕ ਹਫ਼ਤੇ ਦੇ ਅੰਦਰ ਅੰਦਰ ਠੀਕ ਕਰਤੀ। ਇੱਕ 7 ਸਾਲ ਦੇ ਬੱਚੇ ਦੀ ਇਨਸੂਲਿਨ ਹਟਾ ਦਿੱਤੀ ਹੈ। ਮਤਲਬ ਕਿਹਦੇ ਨਾਲ? ਕਿ ਤੁਸੀਂ ਦੇਖ ਸਕਦੇ ਹੋ, ਇਸ ਦਾ ਨਾਮ ਹੈ ਡਾਕਟਰ ਬਾਂਸਲ ਨਾਭੀ ਤੇਲਮ। ਇਹ ਕੀ ਹੈ? ਹੁਣ ਤੁਸੀਂ ਸੋਚੋਗੇ ਵੀ ਇਹ ਨਾਭੀ ਤੇਲਮ ਕੀ ਚੀਜ਼ ਹੈ। ਨਾਲਵਾ ਜਿਹੜਾ ਹੈ ਪੁਰਾਣੇ ਜ਼ਮਾਨੇ ਦੇ ਵਿੱਚ ਕੱਟ ਕੇ ਅੱਡ ਕਰਕੇ ਰੱਖ ਲਿੱਤਾ ਜਾਂਦਾ ਸੀ, ਸੰਭਾਲ ਕੇ ਲਾਲ ਕੱਪੜੇ 'ਚ ਬੰਨ੍ਹ ਕੇ, ਠੀਕ ਹੈ ਜੀ, ਤਾਂ ਜੋ ਕਦੇ ਕੋਈ ਵੱਡਾ ਰੋਗ ਉਸ ਬੱਚੇ ਨੂੰ ਹੋ ਜਾਵੇ ਤਾਂ ਉਸ ਦੀ ਧੁੰਨੀ ਦੇ ਨਾਲਵੇ ਨਾਲ ਉਸ ਦਾ ਇਲਾਜ ਹੋ ਸਕਦਾ ਸੀ। ਤੁਹਾਨੂੰ ਪਤਾ ਇਸ ਗੱਲ ਦਾ? ਵੈਸੇ ਵੀ ਆਯੁਰਵੇਦ ਦੇ ਵਿੱਚ ਕਿਹਾ ਗਿਆ ਕਿ 72,000 ਨਾੜੀਆਂ ਤੁਹਾਡੀ ਧੁੰਨੀ ਦੇ ਨਾਲ ਜੁੜੀਆਂ ਹੋਈਆਂ ਨੇ। ਜੋੜਾਂ ਦਾ ਦਰਦ, ਅੱਖਾਂ ਦੀ ਤਕਲੀਫ, ਸਰੀਰਕ ਕਮਜ਼ੋਰੀ, ਮਰਦਾਨਾ ਕਮਜ਼ੋਰੀ, ਸ਼ੂਗਰ, ਬਿਪੀ, ਗਠੀਆ, ਲਖਵਾ, ਜੋੜਾਂ ਦਾ ਦਰਦ, ਅਜਿਹੀਆਂ ਬਹੁਤ ਸਾਰੀਆਂ ਬਿਮਾਰੀਆਂ, ਹਾਰਟ ਬਲੋਕੇਜ ਦੀ ਗੱਲ, ਉਹ ਸਾਰੀਆਂ ਚੀਜ਼ਾਂ ਦਾ ਇਲਾਜ ਇਹ ਦੋ ਬੂੰਦਾਂ ਦੇ ਵਿੱਚ ਹੈ। ਕਿਹੜਾ ਤੇਲ ਕਿੰਨੀ ਮਾਤਰਾ ਦੇ ਵਿੱਚ ਕਦੋਂ ਪਾਣਾ, ਇਹ ਕਨਫਿਊਜ਼ਨ ਹੈ। ਉਹ ਕਨਫਿਊਜ਼ਨ ਤੁਹਾਡੀ ਜਿਹੜੀ ਹੈਗੀ ਹੈ, ਇਹ ਡਾਕਟਰ ਬਾਂਸਲ ਨਾਭੀ ਤੇਲਮ ਦੂਰ ਕਰਦਾ ਹੈ। ਦੋ ਤਿੰਨ ਦੋਸਤਾਂ ਦੇ, ਉਹਨਾਂ ਦੇ ਮਦਰ ਨੇ, ਮੇਰੇ ਦੋਸਤ ਨੇ ਵਰਤਿਆ, ਉਹਨਾਂ ਨੂੰ ਉਹਨਾਂ ਦੀ ਦਿੱਕਤਾਂ ਤੋਂ ਰਾਹਤ ਮਿਲੀ ਹੈ। ਇਸ ਕਰਕੇ ਅੱਜ ਮੈਂ ਇਸ ਦੀ ਐਡ ਕਰ ਰਿਹਾ। ਕੁਝ ਜੜੀ ਬੂਟੀਆਂ ਦੇ ਤੇਲ ਨੇ, ਉਹ ਤੇਲਾਂ ਦਾ ਸਹੀ ਮਾਤਰਾ ਦੇ ਵਿੱਚ, ਕਿਉਂਕਿ ਮਿਲਾਨ ਸਹੀ ਹੋਣਾ ਜ਼ਰੂਰੀ ਹੈ ਨਾ, ਉਹ ਮਿਕਸ ਕਰਕੇ ਇੱਕ ਸ਼ੀਸ਼ੀ ਦੇ ਵਿੱਚ ਬੰਦ ਕਰਕੇ ਦਿੱਤਾ ਹੋਇਆ। ਅਗਰ ਕੁਆਲਿਟੀ ਨਹੀਂ ਹੋਏਗੀ, ਕਿਉਂਕਿ ਕਿਸੇ ਨੂੰ ਮਾਂਹ ਸਵਾਦੀ, ਕਿਸੇ ਨੂੰ ਬਾਦੀ ਵਾਲੀ ਤਾਂ ਸਮਝੇ ਹੀ ਹੈ, ਅਗਰ ਕਿਸੇ ਨੂੰ ਨਹੀਂ ਰਿਜ਼ਲਟ ਮਿਲੂਗਾ ਤੇ ਦੁਬਾਰਾ ਨਹੀਂ ਖਰੀਦੂਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Arth TV Punjab, ਮੈਂ ਤੁਹਾਡੇ ਨਾਲ ਕਰਨਵੀਰ ਸਿੰਘ ਰੰਧਾਵਾ। ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਅੱਜ ਕੱਲ੍ਹ ਆਮ ਦੇਖਿਆ ਗਿਆ ਕਿ ਡਾਕਟਰਾਂ ਕੋਲ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਪਈਆਂ ਨੇ। ਕਾਰਨ ਕੀ ਹੈ? ਕਿਉਂਕਿ ਲੋਕ ਇੱਧਰ ਉੱਧਰ ਦਾ ਖਾਣਾ ਪੀਣਾ, ਹੋਰ ਪੋਲੂਸ਼ਨ, ਹੋਰ ਬੜੀਆਂ ਚੀਜ਼ਾਂ ਇਹੋ ਜਿਹੀਆਂ ਬਿਮਾਰੀਆਂ ਨੇ ਜਿਹੜੀਆਂ ਟੈਸਟਾਂ ਤੋਂ ਬਾਅਦ ਕਲੀਅਰ ਆਉਂਦੀਆਂ ਨੇ। ਅੱਜ ਤੋਂ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਉਸ ਵਿੱਚ ਐਲੋਪੈਥੀ ਨੂੰ ਛੱਡ ਕੇ ਲੋਕ ਆਯੁਰਵੇਦ ਵੱਲ ਵੱਧ ਜਾਂਦੇ ਸੀ। ਸਮਾਂ ਜ਼ਰੂਰ ਲੱਗਦਾ ਸੀ, ਪਰ ਉਹਦਾ ਫਾਇਦਾ ਕਿੰਨਾ ਕੁ ਹੁੰਦਾ ਸੀਗਾ, ਉਹਨਾਂ ਦਾ ਰਿਜ਼ਲਟ ਜਿਹੜੇ ਹੈਗੇ ਨੇ ਪੁਰਾਣੇ ਬਜ਼ੁਰਗਾਂ ਦੀਆਂ ਤੁਸੀਂ ਉਮਰਾਂ ਤੋਂ ਹਿਸਾਬ ਲਾ ਸਕਦੇ ਹੋ। ਆਯੁਰਵੇਦ ਵਿੱਚ ਹੋਰ ਕੀ ਕੁਝ ਹੈ, ਇਸ ਦਾ ਕਿੰਨਾ ਕੁ ਸਾਨੂੰ ਫਾਇਦਾ ਮਿਲ ਸਕਦਾ ਹੈਗਾ ਤੇ ਅੱਜ ਦੇ ਸਮੇਂ ਦੇ ਵਿੱਚ ਲੋਕ ਇਸ ਦਾ ਕਿਵੇਂ ਫਾਇਦਾ ਚੁੱਕ ਸਕਦੇ ਨੇ, ਇਸ ਦੇ ਪੂਰੀ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ anuragsharma। Sharma ji, ਪਹਿਲਾ ਸਵਾਲ ਹੈ, ਪੁਰਾਣੇ ਸਮਿਆਂ ਦੇ ਵਿੱਚ ਵੀ ਬਿਮਾਰੀਆਂ ਹੁੰਦੀਆਂ ਸੀ, ਪਰ ਅੱਜ ਕੱਲ੍ਹ ਕਹਿੰਦੇ ਖਾਣ ਪਾਣ ਥੋੜ੍ਹਾ ਇਸ ਕਰਕੇ ਹੋ ਗਿਆ ਕਿ ਲੋਕ ਕੰਮਕਾਰ ਘੱਟ ਕਰਦੇ ਨੇ, ਇੱਧਰ ਉੱਧਰ ਖਾਈ ਪੀ ਜਾਂਦੇ ਨੇ, ਜੋ ਵੀ ਕੁਝ ਮਿਲ ਜਾਂਦਾ ਹੈਗਾ, ਤਾਂ ਐਲੋਪੈਥੀ ਵੱਲ ਨਾਲ ਦੀ ਨਾਲ ਜਾਂਦੇ ਨੇ ਕਿਉਂਕਿ ਰਿਜ਼ਲਟ ਜਿਹੜਾ ਨਾਲ ਦੀ ਨਾਲ ਮਿਲ ਜਾਂਦਾ। ਤੇ ਕੀ ਐਲੋਪੈਥੀ ਜ਼ਿਆਦਾ ਵਧੀਆ ਜਾਂ ਆਯੁਰਵੇਦ ਜ਼ਿਆਦਾ ਵਧੀਆ ਹੈਗਾ, ਇਸ ਵਿੱਚ ਫਰਕ ਕੀ ਹੈ ਦੋਨਾਂ ਵਿੱਚ?
ਦੇਖੋ, ਮੈਂ ਜਿੱਥੇ ਤੱਕ ਹੁਣ ਰਿਸਰਚ ਕੀਤੀ ਹੈ, ਕਿਉਂਕਿ ਪਹਿਲਾਂ ਅਸੀਂ ਵੀ ਐਲੋਪੈਥੀ ਹੀ ਖਾ ਰਹੇ ਸੀ, ਤੇ ਹੁਣ ਜਿੱਥੇ ਤੱਕ ਮੈਂ ਸਟੱਡੀ ਕਰ ਰਿਹਾ ਜਾਂ ਉਹਦੇ ਬਾਰੇ ਥੋੜੀ ਜਿਹੀ ਘੋਖ ਕਰ ਰਿਹਾ, ਤਾਂ ਜਿਹੜੀ ਐਲੋਪੈਥੀ ਹੈ ਉਹ ਤੁਰੰਤ ਇਲਾਜ ਹੈ। ਮਤਲਬ ਸਿਰ ਦਰਦ ਹੋਇਆ, ਐਲੋਪੈਥੀ ਖਾ ਲਓ, ਸਿਰ ਦਰਦ ਠੀਕ ਹੋ ਜਾਏਗਾ ਸਮ ਟਾਈਮ। ਆਪਾਂ ਇੱਕ ਗੋਲੀ ਖਾਂਦੇ ਹਾਂ, ਸਪੋਜ਼ ਮੈਂ ਇੱਕ ਗੋਲੀ ਖਾ ਲਈ ਪੈਰਾਸੀਟਾਮੋਲ, ਉਹ ਮੇਰੇ ਪੇਟ 'ਚ ਗਈ, ਪੇਟ 'ਚ ਜਾ ਕੇ ਸਿਰ ਦਰਦ ਕਿਵੇਂ ਠੀਕ ਹੋਇਆ? ਗੋਲੀ ਨੂੰ ਕੀ ਪਤਾ ਮੇਰਾ ਕੀ ਦੁਖਦਾ ਸੀ। ਸਿਰਫ ਔਰ ਸਿਰਫ ਉਹ ਸਾਡੇ ਜਿਹੜੇ ਦਿਮਾਗ ਹੈ ਉਸ ਦੀਆਂ ਵੇਨਸ ਨੂੰ ਸੁੰਨ ਕਰ ਦਿੰਦੀ ਹੈ, ਇਸ ਕਰਕੇ ਮੇਰਾ ਜਿਹੜਾ ਦਰਦ ਹੈ ਉਹ ਖਤਮ ਹੋ ਜਾਂਦਾ। ਉਹਦੇ 'ਚ ਪੱਕਾ ਇਲਾਜ ਨਹੀਂ ਹੈ। ਅੱਜ ਤੋਂ ਮੈਂ 100 ਸਾਲ, 150 ਸਾਲ, 200 ਸਾਲ ਪੁਰਾਣੀ ਗੱਲ ਕਰਾਂ ਤੇ ਲੋਕ ਉਦੋਂ ਵੀ ਠੀਕ ਹੁੰਦੇ ਸੀ, ਉਦੋਂ ਵੀ ਭਿਅੰਕਰ ਤੋਂ ਭਿਅੰਕਰ ਬਿਮਾਰੀ ਦਾ ਇਲਾਜ ਹੁੰਦਾ ਸੀ, ਪਰ ਹੁੰਦਾ ਸੀ ਆਯੁਰਵੇਦ ਦੇ ਮਾਧਿਅਮ ਨਾਲ। ਜਿਵੇਂ ਕਿ ਯੋਗਾ ਦਾ ਅੱਜਕੱਲ੍ਹ ਜਿਹੜਾ ਬਹੁਤ ਜ਼ਿਆਦਾ ਚਲਨ ਚੱਲ ਚੁੱਕਿਆ, ਲੋਕ ਯੋਗਾ ਕਰ ਰਹੇ ਹੈ, ਇਸੇ ਤਰ੍ਹਾਂ ਲੋਕ ਆਯੁਰਵੇਦ ਵੱਲ ਵੀ ਬਹੁਤ ਵੱਧ ਰਹੇ ਹੈ। ਹਰ ਬਿਮਾਰੀ ਦਾ ਇਲਾਜ ਲੋਕ ਆਯੁਰਵੇਦ ਦੇ ਵਿੱਚ ਲੱਭਣਾ ਸ਼ੁਰੂ ਕਰ ਚੁੱਕੇ ਹੈ। ਅੱਜ ਤੁਸੀਂ ਦੇਖੋਗੇ ਆਏ ਦਿਨ ਸੋਸ਼ਲ ਮੀਡੀਆ ਭਰਿਆ ਹੋਇਆ ਹੈ, ਕੋਈ ਕਹਿੰਦਾ ਇਹ ਫੁੱਲ ਦੀ ਚਾਹ ਪੀ ਲਓ, ਕੋਈ ਕਹਿੰਦਾ ਆਹ ਕੁਛ ਪੀਓ, ਆਹ ਖਾਓ, ਹਲਦੀ ਖਾਓ। ਹਰ ਚੀਜ਼ ਦਾ ਤੋੜ, ਹਰ ਚੀਜ਼ ਦਾ ਇਲਾਜ ਜਿਹੜਾ ਹੈ ਆਯੁਰਵੇਦ ਦੇ ਵਿੱਚ ਦੱਸਿਆ ਜਾ ਰਿਹਾ। ਸੋ ਇਸ ਕਰਕੇ ਦੱਸਿਆ ਜਾ ਰਿਹਾ ਕਿਉਂਕਿ ਆਯੁਰਵੇਦ ਜਿਹੜਾ ਹੈ ਉਹ ਬਿਮਾਰੀ ਨੂੰ ਥੋੜੇ ਸਮੇਂ ਦੇ ਲਈ ਜਾਂ ਇੱਕਦਮ ਠੀਕ ਨਹੀਂ ਕਰਦਾ, ਬਲਕਿ ਜੜ ਤੋਂ ਖਤਮ ਕਰ ਦਿੰਦਾ। ਸੋ ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਆਯੁਰਵੇਦ ਵੱਲ ਜਾਣ ਦਾ ਲੋਕਾਂ ਦਾ ਸਬੱਬ ਬਣ ਰਿਹਾ, ਲੋਕ ਜਾ ਰਹੇ ਆ, ਲੋਕਾਂ ਨੂੰ ਵਿਸ਼ਵਾਸ ਵੀ ਬਣ ਰਿਹਾ। ਸੋ ਇਸ ਕਰਕੇ ਅੱਜ ਅਸੀਂ ਇਹ ਚਰਚਾ ਕਰ ਰਹੇ ਹਾਂ। ਮੈਂ ਖੁਦ ਜੇਕਰ ਗੱਲ ਕਰ ਲਾਂ, ਮੈਂ ਅੱਜ ਦੇ ਟਾਈਮ ਦੇ ਵਿੱਚ ਆਯੁਰਵੇਦ ਦੇ ਉੱਤੇ ਵੱਧ ਭਰੋਸਾ ਕਰਦਾ, ਖੁਦ ਯੋਗਾ ਕਰ ਰਿਹਾ, ਤੇ ਅੱਜ ਦੇ ਟਾਈਮ ਦੇ ਵਿੱਚ ਸ਼ੂਗਰ, ਬਿਪੀ, ਹਾਰਟ ਬਲੋਕੇਜ, ਜੋੜਾਂ 'ਚ ਦਰਦ, ਇਹ ਸਾਰੀਆਂ ਆਮ ਕਰਕੇ ਬਿਮਾਰੀਆਂ ਛੋਟੀ ਛੋਟੀ ਉਮਰ ਦੇ ਬੱਚਿਆਂ ਨੂੰ ਹੋ ਰਹੀਆਂ। ਮੈਂ ਦੇਖਿਆ, ਤੁਸੀਂ ਸੁਣਿਆ ਹੋਣਾ ਰਾਮਦੇਵ ਆਉਂਦੇ ਆ, ਬਾਬਾ ਰਾਮਦੇਵ, ਜਿਹੜਾ ਨੂੰ ਯੋਗਾ ਦਾ ਬਾਬਾ ਵੀ ਕਹਿ ਸਕਦੇ ਹਾਂ ਕਿਉਂਕਿ ਬਹੁਤ ਜ਼ਿਆਦਾ ਉਹਨਾਂ ਨੇ ਪ੍ਰਚਲਿਤ ਕੀਤਾ। ਪਿੱਛੇ ਜੇ ਦੱਸ ਰਹੇ ਸੀ ਕਿ 9 ਸਾਲ ਦੇ ਬੱਚੇ ਨੂੰ 22 ਪੁਆਇੰਟ ਇਨਸੂਲਿਨ ਜਿਹੜੀ ਲੱਗ ਰਹੀ ਸੀ, ਉਹਨਾਂ ਨੇ ਇੱਕ ਹਫ਼ਤੇ ਦੇ ਅੰਦਰ ਅੰਦਰ ਠੀਕ ਕਰਤੀ। ਇੱਕ 7 ਸਾਲ ਦੇ ਬੱਚੇ ਦੀ ਇਨਸੂਲਿਨ ਹਟਾ ਦਿੱਤੀ ਹੈ। ਮਤਲਬ ਕਿਹਦੇ ਨਾਲ? ਸਿਰਫ ਉਹਨਾਂ ਨੇ ਦਵਾਈ ਨਾਲ ਪਲੱਸ ਉਹਨਾਂ ਨੇ ਯੋਗਾ ਦੇ ਨਾਲ, ਮਟੂਕ ਆਸਨ ਉਹ ਕਰਵਾਉਂਦੇ ਆ, ਠੀਕ ਹੈ, ਹੋਰ ਬਹੁਤ ਸਾਰੇ ਆਸਨ ਹੈਗੇ, ਉਹ ਕਰਵਾ ਕੇ ਉਹਨਾਂ ਦੀ ਜਿਹੜੀਆਂ ਇਹ ਬਿਮਾਰੀਆਂ ਨੂੰ ਠੀਕ ਕਰ ਰਹੇ ਆ।
ਯੋਗ ਦੇ
ਸੋ ਇਸ ਕਰਕੇ ਅੱਜ ਅਸੀਂ ਚਰਚਾ ਕਰ ਰਹੇ ਹਾਂ, ਇੱਕ ਵਿਸ਼ੇਸ਼ ਪ੍ਰੋਡਕਟ ਹੈ ਮੇਰੇ ਕੋਲ, ਇਹ ਪ੍ਰੋਡਕਟ ਹੈ, ਇਹ ਤੁਸੀਂ ਦੇਖ ਸਕਦੇ ਹੋ, ਇਸ ਦਾ ਨਾਮ ਹੈ ਡਾਕਟਰ ਬਾਂਸਲ ਨਾਭੀ ਤੇਲਮ। ਇਹ ਕੀ ਹੈ? ਹੁਣ ਤੁਸੀਂ ਸੋਚੋਗੇ ਵੀ ਇਹ ਨਾਭੀ ਤੇਲਮ ਕੀ ਚੀਜ਼ ਹੈ?
ਬਿਲਕੁਲ ਛੋਟੀ ਸ਼ੀਸ਼ੀ ਹੈ, ਮੈਂ ਕਿਹਾ ਤੁਸੀਂ ਕੀ ਲਈ ਫਿਰ ਰਹੇ ਹੋ? ਹਾਂ, ਉਹ ਵੀ ਜੇਬ 'ਚ ਰੱਖੀ ਬੈਠੇ ਤੁਸੀਂ।
ਹਾਂ ਬਿਲਕੁਲ, ਮੈਂ ਅੱਜ ਇਸ ਦੇ ਉੱਤੇ ਤਾਂ ਹੀ ਚਰਚਾ ਕਰ ਰਿਹਾ ਕਿਉਂਕਿ ਇਸ ਤੇ ਮੇਰਾ ਆਪ ਦਾ ਵਿਸ਼ਵਾਸ ਬਣਿਆ। ਮੇਰੇ ਘਰਦਿਆਂ ਨੇ, ਮੇਰੀ ਮਦਰ ਨੇ ਇਸ ਨੂੰ ਇਸਤੇਮਾਲ ਕੀਤਾ, ਮੈਂ ਇਸਤੇਮਾਲ ਕੀਤਾ ਤੇ ਮੈਨੂੰ ਇਹਦੇ 'ਚ ਫਰਕ ਲੱਗਿਆ। ਅੱਜ ਮੈਂ ਕਿਹਾ ਚਲੋ ਇਸ ਦੇ ਉੱਤੇ ਹੀ ਗੱਲ ਕਰ ਲਈਏ, ਕਿਉਂਕਿ ਆਯੁਰਵੇਦ ਦੇ ਵਿੱਚ ਮੈਂ ਗੱਲ ਕਰਨਾ ਚਾਹੁੰਦਾ, ਮੈਂ ਬਹੁਤ ਸਾਰੇ ਡਾਕਟਰਸ ਦੇ ਨਾਲ ਇੰਟਰਵਿਊ ਕਰਨਾ ਚਾਹੁੰਦਾ, ਮੈਂ ਜਾਣਨਾ ਚਾਹੁੰਦਾ ਕਿ ਆਯੁਰਵੇਦ ਕੀ ਹੈ, ਆਯੁਰਵੇਦ ਦੇ ਲਾਭ ਕਿਵੇਂ ਹੋ ਸਕਦੇ, ਕਿਉਂਕਿ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਲੋਕ ਐਲੋਪੈਥੀ ਦੇ ਮਹਿੰਗੇ ਇਲਾਜਾਂ ਤੋਂ ਡਰ ਦੇ ਮਾਰੇ ਕਈ ਵਾਰ ਇਲਾਜ ਨਹੀਂ ਕਰਾ ਪਾਉਂਦੇ, ਟੈਸਟ ਜਿਹੜੇ ਆ ਉਹ ਨਹੀਂ ਕਰਾ ਪਾਉਂਦੇ, ਖਰਚਾ ਨਹੀਂ ਭਰ ਪਾਉਂਦੇ, ਪਰ ਅਜਿਹੀਆਂ ਚੀਜ਼ਾਂ ਜਿਹੜੀਆਂ ਸਸਤੀਆਂ ਨੇ, ਸੌਖੀਆਂ ਨੇ, ਇਹਨਾਂ ਨਾਲ ਇਲਾਜ ਹੋ ਸਕਦਾ। ਹੁਣ ਇਹ ਜਿਹੜੀ ਸ਼ੀਸ਼ੀ ਹੈ, ਨਾਭੀ, ਇਹ ਨਾਭੀ ਤੇਲਮ ਇੱਕ ਪ੍ਰੋਡਕਟ ਹੈ, ਡਾਕਟਰ ਬਾਂਸਲ ਵੱਲੋਂ ਇਹ ਤਿਆਰ ਕੀਤਾ ਗਿਆ, ਉਹਨਾਂ ਦੀ ਘੋਖ ਹੈ ਇਹ।
ਤੁਸੀਂ ਨਾਭੀ ਦੀ ਗੱਲ ਕਰ ਰਹੇ ਹੋ, ਹੈ ਕੀ ਹੈ ਨਾਭੀ ਜੀ?
ਇਸ ਦੇ ਵਿੱਚ ਉਹਨਾਂ ਨੇ ਵੱਖ-ਵੱਖ ਤੇਲ ਪਾਏ ਆ। ਜਿਵੇਂ ਹੁਣ ਮੈਂ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਕਿ ਜਿਹੜੀ ਧੁੰਨੀ ਹੈ ਸਾਡੀ, ਨਾਭੀ ਜਿਹਨੂੰ ਕਹਿੰਦੇ ਆ ਧੁੰਨੀ, ਇੱਕ ਧੁੰਨੀ ਇਨਸਾਨ ਦੇ ਜਨਮ ਤੋਂ ਪਹਿਲਾਂ ਇਨਸਾਨ ਦੇ ਪੇਟ ਦੇ ਵਿੱਚ ਖੁਰਾਕ ਪਾਉਣ ਦਾ ਕੰਮ ਕਰਦੀ ਹੈ।
ਕੰਮ ਕਰ, ਬਿਲਕੁਲ।
ਮਾਂ ਦੀ ਕੁੱਖ ਜਿਹੜੀ ਹੈ ਧੁੰਨੀ ਦੇ ਰਾਹੀਂ ਉਹ ਬੰਦੇ ਦੇ ਨਾਲ ਜੁੜੀ ਹੁੰਦੀ ਹੈ, ਜਿਹਨੂੰ ਪੰਜਾਬੀ ਦੇ ਵਿੱਚ ਨਾਲਵਾ ਕਹਿ ਦਿੰਦੇ ਆ।
ਬਿਲਕੁਲ।
ਨਾਲਵਾ ਜਿਹੜਾ ਹੈ ਪੁਰਾਣੇ ਜ਼ਮਾਨੇ ਦੇ ਵਿੱਚ ਕੱਟ ਕੇ ਅੱਡ ਕਰਕੇ ਰੱਖ ਲਿੱਤਾ ਜਾਂਦਾ ਸੀ, ਸੰਭਾਲ ਕੇ ਲਾਲ ਕੱਪੜੇ 'ਚ ਬੰਨ੍ਹ ਕੇ, ਠੀਕ ਹੈ ਜੀ, ਤਾਂ ਜੋ ਕਦੇ ਕੋਈ ਵੱਡਾ ਰੋਗ ਉਸ ਬੱਚੇ ਨੂੰ ਹੋ ਜਾਵੇ ਤਾਂ ਉਸ ਦੀ ਧੁੰਨੀ ਦੇ ਨਾਲਵੇ ਨਾਲ ਉਸ ਦਾ ਇਲਾਜ ਹੋ ਸਕਦਾ ਸੀ। ਤੁਹਾਨੂੰ ਪਤਾ ਇਸ ਗੱਲ ਦਾ?
ਨਹੀਂ, ਬਿਲਕੁਲ ਨਹੀਂ। ਨਵੇਂ ਮੈਨੂੰ ਲੱਗਦਾ ਸ਼ਾਇਦ ਜਿਹੜੇ ਨਵੇਂ ਬੰਦੇ ਨੇ ਜਿਹੜੇ
ਹਾਂ, ਉਹਨਾਂ ਨੂੰ ਨਹੀਂ ਪਤਾ ਹੋਏਗੀ, ਪਰ ਇਹ ਹੁੰਦਾ ਸੀ। ਅੱਜ ਦੀ ਜੇਕਰ ਮੈਂ ਗੱਲ ਕਰ ਲਾਂ, ਅੱਜ ਦੇ ਟਾਈਮ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੱਡੇ ਵੱਡੇ ਬੈਂਕ, ਵੱਡੇ ਵੱਡੇ ਬੈਂਕ ਬਣ ਰਹੇ ਆ ਜਿਹੜੇ ਤੁਹਾਡੇ ਬੱਚਿਆਂ ਦੇ ਨਾਲਵੇ ਨੂੰ ਸੰਭਾਲ ਕੇ ਰੱਖ ਰਹੇ ਆ। ਇੰਸਟੀਟਿਊਟ ਕੰਮ ਕਰ ਰਹੇ ਆ ਇਸ ਚੀਜ਼ ਦੇ ਉੱਤੇ, ਉਹ ਤੁਹਾਡੇ ਬੱਚਿਆਂ ਦੇ ਨਾਲਵੇ ਨੂੰ ਸੰਭਾਲ ਕੇ ਰੱਖ ਰਹੇ ਆ ਕਿ ਪ੍ਰਮਾਤਮਾ ਨਾ ਕਰੇ ਕੋਈ ਵੱਡੀ ਇਸ ਨੂੰ ਬਿਮਾਰੀ ਲੱਗ ਜੇ ਤਾਂ ਉਹ ਨਾਲਵੇ ਦੇ ਨਾਲ ਇਸ ਦਾ ਇਲਾਜ ਪੋਸੀਬਲ ਹੈ। ਸੋ ਇਸ ਕਦਰ ਇਸ ਦੇ ਉੱਤੇ ਰਿਸਰਚ ਹੋਈ ਹੈ। ਵੈਸੇ ਵੀ ਆਯੁਰਵੇਦ ਦੇ ਵਿੱਚ ਕਿਹਾ ਗਿਆ ਕਿ 72,000 ਨਾੜੀਆਂ ਤੁਹਾਡੀ ਧੁੰਨੀ ਦੇ ਨਾਲ ਜੁੜੀਆਂ ਹੋਈਆਂ ਨੇ, 72,000 ਕੋਸ਼ਿਕਾ ਤੁਹਾਡੀ ਧੁੰਨੀ ਦੇ ਨਾਲ ਜੁੜੀਆਂ ਹੋਈਆਂ, ਸਰੀਰ ਦੇ ਹਰ ਹਿੱਸੇ ਦੇ ਵਿੱਚ ਜਾਂਦੀਆਂ। ਤੁਹਾਨੂੰ ਯਾਦ ਹੋਏਗਾ ਜੇਕਰ ਛੋਟੇ ਹੁੰਦੇ ਆਪਣੇ ਬੁੱਲ ਸੁੱਕਦੇ ਸੀ ਤਾਂ ਆਪਣੀ ਮਾਂ ਕੀ ਕਰਦੀ ਸੀ, ਇੱਕ ਤੇਲ ਦੀ ਬੂੰਦ ਆਪਣੀ ਧੁੰਨੀ 'ਚ ਪਾ ਦਿੰਦੀ ਸੀ।
ਹਾਂ, ਸਰੋਂ ਦੇ ਦੀ ਗੱਲ ਕਰੀਏ।
ਹੋਰ ਬਹੁਤ ਸਾਰੀਆਂ ਚੀਜ਼ਾਂ ਦੇ ਲਈ ਤੇਲ ਦੀ ਬੂੰਦਾਂ, ਖੋਪੇ ਦੇ ਤੇਲ ਦੀ ਬੂੰਦ, ਇੱਦਾਂ ਬੂੰਦਾਂ ਜਿਹੜੀਆਂ ਆਪਣੀ ਧੁੰਨੀ 'ਚ ਪਾਈਆਂ ਜਾਂਦੀਆਂ ਸੀ। ਮਤਲਬ ਸਾਡੇ ਤਾਂ ਪਾਈਆਂ। ਇਹ ਡਾਕਟਰ ਬਾਂਸਲ ਨਾਭੀ ਤੇਲਮ।
ਨਾਭੀ ਤੇਲਮ ਸ਼ੀਸ਼ੀ ਬੜੀ ਛੋਟੀ ਜਿਹੀ ਹੈ, ਤਾਂ ਫਿਰ ਤੁਸੀਂ ਮਤਲਬ ਚਮਤਕਾਰ ਬੜੇ ਵੱਡੇ ਦੱਸਤੇ ਵੀ ਧੁੰਨੀ ਦੇ ਨਾਲ ਕੀ ਕੁਝ ਹੋਰ ਫਰਕ ਪੈਂਦਾ, ਜਿਵੇਂ ਕੋਈ ਬੰਦੇ ਨੂੰ ਬੁਖਾਰ ਚੜ ਗਿਆ ਜਾਂ ਕੋਈ ਸਕਿਨ ਦੀ ਪ੍ਰੋਬਲਮ ਹੈ ਜਾਂ ਮਤਲਬ ਕਹਿੰਦੇ ਰੰਗ ਦਾ ਥੋੜਾ ਜਿਹਾ ਬੰਦਾ ਕਹਿੰਦਾ ਵੀ ਥੋੜਾ ਰੰਗ ਸਾਫ਼ ਹੋ ਜੇ ਮੇਰਾ।
ਹਾਂ, ਜੀ, ਇਹ ਤਾਂ ਕੁਝ ਵੀ ਨਹੀਂ, ਇਸ ਤੋਂ ਉੱਪਰ ਦੀਆਂ ਬਿਮਾਰੀਆਂ ਦੀ ਮੈਂ ਗੱਲ ਕਰਦਾ।
ਹਾਂ।
ਇਹ ਸ਼ੀਸ਼ੀ ਜਿਹੜੀ ਹੈ, ਇਹ ਡਾਕਟਰ ਜਿਹੜੇ ਹੈ ਇਹ ਦਾਅਵਾ ਕਰਦੇ ਆ ਕਿ ਤੁਹਾਨੂੰ ਜੋੜਾਂ ਦਾ ਦਰਦ, ਅੱਖਾਂ ਦੀ ਤਕਲੀਫ, ਸਰੀਰਕ ਕਮਜ਼ੋਰੀ, ਮਰਦਾਨਾ ਕਮਜ਼ੋਰੀ, ਸ਼ੂਗਰ, ਬਿਪੀ, ਗਠੀਆ, ਲਖਵਾ, ਜੋੜਾਂ ਦਾ ਦਰਦ, ਅਜਿਹੀਆਂ ਬਹੁਤ ਸਾਰੀਆਂ ਬਿਮਾਰੀਆਂ, ਹਾਰਟ ਬਲੋਕੇਜ ਦੀ ਗੱਲ, ਉਹ ਸਾਰੀਆਂ ਚੀਜ਼ਾਂ ਦਾ ਇਲਾਜ ਇਹ ਦੋ ਬੂੰਦਾਂ ਦੇ ਵਿੱਚ ਹੈ। ਇਹ ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਦੋ ਬੂੰਦਾਂ ਦੇ ਵਿੱਚ। ਰਾਤ ਨੂੰ ਸੌਣ ਲੱਗੇ ਦੋ ਬੂੰਦਾਂ ਇਸ ਤੇਲ ਦੀਆਂ ਧੁੰਨੀ 'ਚ ਪਾਣੀਆਂ, 10 ਮਿੰਟ ਇਸ ਹੱਥ ਐਂਟੀ ਕਲੋਕ, 10 ਮਿੰਟ ਜਿਹੜਾ ਕਲੋਕ ਵਾਈਜ਼, ਇਹਨੂੰ ਘੁਮਾਉਣਾ, ਘੁਮਾ ਕੇ ਤੁਸੀਂ ਸੋ ਜਾਣਾ ਤੇ ਇਹ ਚਮਤਕਾਰੀ ਉਪਾਅ ਜਿਹੜੇ ਹੈ ਇਹ ਕਰੇਗੀ।
ਠੀਕ ਹੈ।
ਹੁਣ ਮੈਂ ਤੁਹਾਨੂੰ ਦੱਸਦਾ ਕਿ ਛੋਟੀ ਮੋਟੀ ਐਗਜ਼ਾਮਪਲਸ ਜਿਹੜੀਆਂ ਮੈਨੂੰ ਪਤਾ, ਜਿਹੜੀਆਂ ਮੈਂ ਹੁਣ ਤੱਕ ਰਿਸਰਚ ਕੀਤੀ ਹੈ ਜਾਂ ਸਟੱਡੀ ਕੀਤੀ ਹੈ, ਉਹਦੇ ਵਿੱਚ ਕੀ ਹੈ, ਜੇਕਰ ਕਿਸੇ ਨੂੰ ਸ਼ੂਗਰ ਹੈ, ਸ਼ੂਗਰ ਵਾਲੇ ਬੰਦੇ ਵਾਸਤੇ ਆਪਾਂ ਕਹਿੰਦੇ ਹਾਂ ਕਿ ਉਹ ਨਿੰਮ ਚੱਬ ਲਵੇ, ਆਹ ਕਰ ਲਵੇ, ਆਹ ਕਰ ਲਵੇ, ਪਰ ਸ਼ੂਗਰ ਵਾਸਤੇ ਸਭ ਤੋਂ ਬੈਸਟ ਤੇਲ ਜਿਹੜਾ ਹੈ ਉਹ ਤੁਲਸੀ ਦਾ ਤੇਲ ਹੈ। ਅਗਰ ਉਹ ਬੰਦਾ ਤੁਲਸੀ ਦੇ ਤੇਲ ਦੀ ਮਸਾਜ ਕਰ ਲਵੇ ਤਾਂ ਉਹ ਸ਼ੂਗਰ ਤੋਂ ਰਾਹਤ ਮਿਲ ਸਕਦੀ ਹੈ। ਇਦਾਂ ਹੀ ਜੋੜਾਂ ਦੇ ਦਰਦ ਵਾਸਤੇ ਵੱਖਰਾ, ਸਕਿਨ ਵਾਸਤੇ ਵੱਖਰਾ, ਵੱਖ-ਵੱਖ ਚੀਜ਼ਾਂ ਲਈ ਵੱਖ-ਵੱਖ ਤੇਲ ਹੈ, ਉਹ ਧੁੰਨੀ 'ਚ ਪਾਣੇ ਹੈ ਤੇ ਉਹਦਾ ਆਪਾਂ ਨੇ ਜਿਹੜਾ ਮੈਂ ਤੁਹਾਨੂੰ ਦੱਸਿਆ ਮਸਾਜ ਕਰਨੀ ਹੈ ਤੇ ਤੁਹਾਨੂੰ ਬਹੁਤ ਸਾਰੀ ਚੀਜ਼ਾਂ ਦੀ ਜਿਹੜੀ ਬਿਮਾਰੀਆਂ ਤੋਂ ਰਾਹਤ ਮਿਲੇਗੀ। ਹੁਣ ਕਿਹੜਾ ਤੇਲ ਕਿੰਨੀ ਮਾਤਰਾ ਦੇ ਵਿੱਚ ਕਦੋਂ ਪਾਣਾ, ਇਹ ਕਨਫਿਊਜ਼ਨ ਹੈ। ਉਹ ਕਨਫਿਊਜ਼ਨ ਤੁਹਾਡੀ ਜਿਹੜੀ ਹੈਗੀ ਹੈ ਇਹ ਡਾਕਟਰ ਬਾਂਸਲ ਨਾਭੀ ਤੇਲਮ ਦੂਰ ਕਰਦਾ।
ਇਹਦੇ ਵਿੱਚ ਸਾਰੇ ਤੇਲ ਮਿਕਸ ਕੀਤੇ ਹੋਏ ਆ। ਇਹ ਤੁਹਾਨੂੰ ਕਿਤੋਂ ਵੀ ਮਿਲ ਜੂਗੀ। ਵੈਸੇ ਤੁਸੀਂ ਸਕਰੀਨ ਤੇ ਦਿੱਤੇ ਨੰਬਰਾਂ ਤੇ ਆਰਡਰ ਕਰ ਸਕਦੇ ਹੋ। 999 ਰੁਪਏ ਦੀ ਕੀਮਤ ਹੈ। ਇੱਕ ਮਹੀਨਾ ਇਹ ਚੱਲਦੀ ਹੈ। ਇੱਕ ਮਹੀਨਾ 999 ਰੁਪਏ ਕੋਈ ਜ਼ਿਆਦਾ ਤਾਂ ਨਹੀਂ ਹੈ। ਤੁਹਾਡੀ ਬਿਮਾਰੀ ਠੀਕ ਹੋ ਜਾਊਗੀ, ਵਿਸ਼ਵਾਸ ਦੀ ਗੱਲ ਹੈ। ਤੇ ਮੈਂ ਖੁਦ ਕਹਿੰਦਾ ਕਿ ਮੇਰੇ ਆਲੇ ਦੁਆਲੇ ਦੇ ਬਹੁਤ ਸਾਰੇ ਲੋਕਾਂ ਨੇ ਇਹਨੂੰ ਵਰਤਿਆ। ਅੱਜ ਤਾਂ ਹੀ ਮੈਂ ਇਸ ਬਾਰੇ ਬੋਲ ਰਿਹਾ, ਨਹੀਂ ਤਾਂ ਤੁਹਾਨੂੰ ਪਤਾ ਮੈਂ ਬੇਫਜ਼ੂਲ ਦੇ ਵਿੱਚ ਕਿਸੇ ਗੱਲ ਬਾਰੇ ਬੋਲਦਾ ਨਹੀਂ।
ਮੈਂ ਤਾਂ ਹੀ ਕਹਿ ਰਿਹਾ, ਇੰਨੀ ਜਲਦੀ ਤੁਸੀਂ ਮਤਲਬ ਇੱਕ ਚੀਜ਼ ਤੇ ਪਹੁੰਚ ਗਏ ਹੋ ਵੀ ਬੜੇ ਕਹਿ ਸਕਦੇ ਹਾਂ ਵੀ ਜ਼ੋਰਦਾਰ ਤਰੀਕੇ ਨਾਲ ਕਹਿ ਰਹੇ ਹੋ, ਬੜੇ ਕੌਨਫੀਡੈਂਸ ਨਾਲ ਕਹਿ ਰਹੇ ਹੋ ਕਿ ਇਹ ਚੀਜ਼ ਬੜੀ ਆਸਾਨੀ ਨਾਲ ਜਿਹੜੀ ਹੈ ਠੀਕ ਕਰ ਦਿੰਦੀ ਹੈ, ਪਰ ਲੋਕਾਂ ਨੂੰ ਯਕੀਨ ਨਹੀਂ ਨਾ ਹੈਗਾ। ਲੋਕਾਂ ਨੂੰ ਯਕੀਨ ਕਿਵੇਂ ਆਊਗਾ ਜੀ ਇਹਦਾ?
ਉਹ ਤਾਂ ਮੈਂ ਸਿੱਧਾ ਕਹਿੰਦਾ ਜੀ, ਤੁਸੀਂ ਇੱਕ ਵਾਰ ਵਰਤੋ, ਇਸਤੇਮਾਲ ਕਰੋ, ਫਿਰ ਮੰਗਵਾਓ। ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕੀ ਹੈ, ਇੰਟਰਨੈਟ ਦਾ ਜ਼ਮਾਨਾ। ਇਹ ਤੁਹਾਡੀ ਜਿਹੜੀ ਅਸੀਂ ਇੰਟਰਵਿਊ ਕਰ ਰਹੇ ਹਾਂ, ਜੇ ਸੋਸ਼ਲ ਮੀਡੀਆ ਦੇ ਉੱਤੇ ਜਾਣੀ ਹੈ, ਉੱਥੇ ਸਿੱਧਾ ਉਹਨਾਂ ਨੇ ਸਵਾਲ ਦੇ ਜਵਾਬ ਦੇ ਦੇਣੇ, ਕਮੈਂਟ ਬਾਕਸ ਦੇ ਵਿੱਚ ਲੋਕਾਂ ਨੇ ਦੱਸ ਦੇਣਾ। ਜੇਕਰ ਅੱਛੀ ਹੋਏਗੀ ਤਾਂ ਬਾਰ-ਬਾਰ ਲੋਕ ਲੈਣਗੇ, ਨਹੀਂ ਅੱਛੀ ਹੋਊਗੀ ਤਾਂ ਇੱਕ ਵਾਰ ਲੈਣਗੇ, ਕੰਮ ਖਤਮ। ਡਾਕਟਰ ਸਾਹਿਬ ਨਾਲ ਮੇਰੀ ਗੱਲ ਹੋਈ ਸੀ, ਮੈਂ ਕਿਹਾ ਤੁਸੀਂ ਇੰਟਰਵਿਊ ਦਿਓ, ਮੈਂ ਖੁਦ ਉਹਨਾਂ ਦੀ ਇੰਟਰਵਿਊ ਕਰਨਾ ਚਾਹੁੰਦਾ ਸੀ। ਉਹ ਕਹਿੰਦੇ ਮੈਂ ਨਹੀਂ ਬੋਲ ਸਕਦਾ, ਕਿ ਮੈਂ ਚਲੋ ਸੁਭਾਅ ਹੁੰਦਾ ਹੌਲੀ ਹੌਲੀ, ਸ਼ਾਈ ਹੁੰਦੇ ਆ ਕੁਝ ਲੋਕ, ਜਾਂ ਦੱਸਣਾ ਨਹੀਂ ਚਾਹੁੰਦੇ, ਜਾਂ ਬਹੁਤ ਜ਼ਿਆਦਾ ਮਸ਼ਹੂਰ ਨਹੀਂ ਹੋਣਾ ਚਾਹੁੰਦੇ। ਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਡੀ ਇਸ ਚੀਜ਼ ਦੀ ਐਡ ਕਰੂੰਗਾ, ਬ੍ਰਾਂਡ ਐਂਬੈਸਡਰ ਲਗਾ ਲਓ, ਮੈਂ ਬ੍ਰਾਂਡ ਐਂਬੈਸਡਰ ਹਾਂ, ਮੈਂ ਇਸ ਦੀ ਐਡ ਕਰ ਰਿਹਾ। ਮੈਂ ਕਿਉਂਕਿ ਇਸ ਨੂੰ ਵਰਤਿਆ, ਮੇਰੇ ਮਦਰ ਨੇ ਵਰਤਿਆ, ਮੇਰੇ ਦੋ ਤਿੰਨ ਦੋਸਤਾਂ ਦੇ ਉਹਨਾਂ ਦੇ ਮਦਰ ਨੇ, ਮੇਰੇ ਦੋਸਤ ਨੇ ਵਰਤਿਆ, ਉਹਨਾਂ ਨੂੰ ਉਹਨਾਂ ਦੀ ਦਿੱਕਤਾਂ ਤੋਂ ਰਾਹਤ ਮਿਲੀ ਹੈ।
ਖੁਦ ਵਰਤ ਚੁੱਕੇ ਹੋ ਤੁਸੀਂ।
ਇਸ ਕਰਕੇ ਅੱਜ ਮੈਂ ਇਸ ਦੀ ਐਡ ਕਰ ਰਿਹਾ। 999 ਰੁਪਏ ਦੀ ਨੰਬਰ ਨੀਚੇ ਦਿੱਤੇ ਗਏ ਆ, ਤੁਸੀਂ ਆਰਡਰ ਕਰਕੇ ਇਹਨੂੰ ਮੰਗਾ ਲਓ, ਵਰਤ ਕੇ ਦੇਖੋ, ਤੁਹਾਨੂੰ ਪਸੰਦ ਜ਼ਰੂਰ ਆਏਗੀ। ਕਿਉਂਕਿ 999 ਰੁਪਏ ਕੋਈ ਜ਼ਿਆਦਾ ਨਹੀਂ ਹੁੰਦੇ ਆਪਣੇ ਸਰੀਰ ਲਈ। ਇੱਕ ਮਹੀਨਾ ਇਹਨੇ ਚੱਲਣਾ, ਦੋ ਬੂੰਦਾਂ ਪਾਣੀ ਹੈ, 10 minute clockwise, 10 minute anti clockwise ਤੁਸੀਂ ਇਹਨੂੰ ਘੁਮਾਉਣਾ। ਉਸ ਤੋਂ ਬਾਅਦ ਤੁਸੀਂ ਚਮਤਕਾਰੀ ਇਹਦੇ ਹੱਲ ਦੇਖੋਗੇ। ਦੇਖੋ, ਕਹਿੰਦੇ ਆ ਬੇਔਲਾਦ ਜੋੜੇ ਲੱਖਾਂ ਕਰੋੜਾਂ ਰੁਪਏ ਖਰਚਦੇ ਆ, ਪਰ ਇਹ ਦੋ ਬੂੰਦਾਂ ਕਿਸੇ ਦੀ ਇੱਕ ਮਹੀਨੇ 'ਚ, ਕਿਸੇ 2 ਮਹੀਨੇ 'ਚ, ਕਿਸੇ 3 ਮਹੀਨੇ 'ਚ ਠੀਕ ਹੋਏਗੀ। ਜੋੜਾਂ ਦੇ ਦਰਦ ਤੋਂ ਹਰ ਬੰਦਾ ਗ੍ਰਸਤ ਹੈ, ਉਸ ਦੇ ਲਈ ਅਗਰ 2 ਮਹੀਨੇ 'ਚ ਜਾਂ ਮਹੀਨੇ 'ਚ ਠੀਕ ਕਰ ਦੇਵੇ ਜਾਂ ਫਰਕ ਪਾ ਦੇਵੇ ਤੇ ਕਿੰਨਾ ਫਰਕ ਹੈ।
ਬਿਲਕੁਲ ਜੀ ਬਿਲਕੁਲ, ਅੱਜ ਸਭ ਤੋਂ ਵੱਡੀ ਬਿਮਾਰੀ ਹੈ
ਸ਼ੂਗਰ ਦੀ ਅੱਜ ਹਰ ਘਰ 'ਚ ਬਿਮਾਰੀ ਹੈ, ਬਿਪੀ ਦੀ ਹਰੇਕ ਬੰਦੇ ਨੂੰ ਦਿੱਕਤ ਹੈ, ਉਹ ਠੀਕ ਕਰਦੀ ਹੈ। ਬਲੌਕੇਜ ਦੀ ਹਰ ਦਿੱਕਤ ਹੈ, ਸਕਿਨ ਦੀ ਹਰ ਬੰਦੇ ਨੂੰ ਦਿੱਕਤ ਹੈ, ਬਾਲ ਝੜਨ ਦੀ ਹਰ ਦਿੱਕਤ ਨੂੰ, ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਇਹਦੇ 'ਚ ਲਿਖੀਆਂ ਹੋਈਆਂ, ਤੁਸੀਂ ਪੜ੍ਹ ਸਕਦੇ ਹੋ।
ਇਹ ਰੋਜ਼ਾਨਾ ਦੀਆਂ ਜਿਹੜੀਆਂ ਬਿਮਾਰੀਆਂ ਜਿਹੜੀਆਂ ਆਪਾਂ।
ਤੇ ਉਸ ਦੇ ਉੱਤੇ ਇਹ ਰਿਸਰਚ ਕਰਕੇ ਤੇਲ ਬਣਿਆ ਹੋਇਆ। ਇਹਦੇ 'ਚ ਕੋਈ ਬਹੁਤ ਵੱਡੀ ਚੀਜ਼ ਨਹੀਂ ਹੈ, ਕੋਈ ਕੈਮੀਕਲ ਨਹੀਂ ਹੈ, ਸਿਰਫ ਔਰ ਸਿਰਫ ਕੁਝ ਜੜੀ ਬੂਟੀਆਂ ਦੇ ਤੇਲ ਨੇ। ਉਹ ਤੇਲਾਂ ਦਾ ਸਹੀ ਮਾਤਰਾ ਦੇ ਵਿੱਚ, ਕਿਉਂਕਿ ਮਿਲਾਨ ਸਹੀ ਹੋਣਾ ਜ਼ਰੂਰੀ ਹੈ ਨਾ, ਉਹ ਮਿਕਸ ਕਰਕੇ ਇੱਕ ਸ਼ੀਸ਼ੀ ਦੇ ਵਿੱਚ ਬੰਦ ਕਰਕੇ ਦਿੱਤਾ ਹੋਇਆ। ਭਰੋਸੇਯੋਗ ਕੰਪਨੀ ਹੈ, ਡਾਕਟਰ ਬਾਂਸਲ ਜਿਹੜੇ ਹੈ ਉਹਨਾਂ ਵੱਲੋਂ ਤਿਆਰ ਕੀਤੀ ਗਈ ਹੈ। ਤੁਸੀਂ ਇਹਨੂੰ ਖਰੀਦੋ, ਇਸਤੇਮਾਲ ਕਰੋ, ਜੋ ਤੁਹਾਡਾ ਤਜਰਬਾ ਤੁਸੀਂ ਦੱਸੋ। ਤੁਹਾਡੇ ਕਮੈਂਟ ਬਾਕਸ ਦੇਖ ਕੇ ਹੀ ਅੱਗੇ ਦੇ ਲੋਕ ਪ੍ਰੇਰਿਤ ਹੋਣਗੇ, ਜਾਂ ਫਿਰ ਅਗਰ ਕੁਆਲਿਟੀ ਨਹੀਂ ਹੋਏਗੀ, ਕਿਉਂਕਿ ਕਿਸੇ ਨੂੰ ਮਾਂਹ ਸਵਾਦੀ, ਕਿਸੇ ਨੂੰ ਬਾਦੀ ਵਾਲੀ ਤਾਂ ਸਮਝੇ ਹੀ ਹੈ, ਅਗਰ ਕਿਸੇ ਨੂੰ ਨਹੀਂ ਰਿਜ਼ਲਟ ਮਿਲੂਗਾ ਤੇ ਦੁਬਾਰਾ ਨਹੀਂ ਖਰੀਦੂਗਾ। ਸੋ ਇਸ ਕਰਕੇ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਰਨਾ ਚਾਹੁੰਦਾ ਕਿ ਡਾਕਟਰ ਬਾਂਸਲ ਨਾਭੀ ਤੇਲਮ, ਜਿਸ ਦੇ ਉੱਤੇ ਬਹੁਤ ਸਾਰੇ ਲੋਕਾਂ ਨੇ ਭਰੋਸਾ ਜਤਾਇਆ, ਅੱਜ ਹਜ਼ਾਰਾਂ ਲੋਕ ਇਸ ਨੂੰ ਖਰੀਦ ਰਹੇ ਹੈ। ਜੇਕਰ ਕੋਈ ਫਾਇਦਾ ਹੋ ਰਿਹਾ ਤਾਂ ਹੀ ਇਹਦਾ ਰਿਪੀਟ ਆਰਡਰ ਆ ਰਿਹਾ। ਇਸ ਕਰਕੇ ਮੈਂ ਤਾਂ ਆਪਣੇ ਵੱਲੋਂ ਸਿਰਫ ਇਹ ਦੱਸ ਹੀ ਸਕਦਾ ਕਿ ਇਹ ਬਹੁਤ ਵਧੀਆ ਜੀ, ਇਹਦਾ ਰਿਜ਼ਲਟ ਅਸੀਂ ਦੇਖੇ ਹੋਏ ਆ। ਤੁਸੀਂ ਵਰਤਣਾ ਚਾਹੁੰਦੇ ਹੋ, ਵਰਤ ਕੇ ਦੇਖੋ। 999 ਰੁਪਏ ਦੀ ਹੈ, ਨੰਬਰ ਨੀਚੇ ਦਿੱਤੇ ਗਏ ਆ, ਕਾਲ ਕਰੋਗੇ ਤੁਹਾਡੀ ਜਿਹੜੀ ਕਾਲ ਸੈਂਟਰ ਦੇ ਉੱਤੇ ਗੱਲ ਹੋਏਗੀ, ਉਹ ਤੁਹਾਡੇ ਨਾਲ ਗੱਲਬਾਤ ਡਾਕਟਰ ਸਾਹਿਬ ਖੁਦ ਫੋਨ ਚੱਕਦੇ।
ਆਨਲਾਈਨ ਮਿਲ ਜਾਏਗੀ ਦਵਾਈ?
ਨਹੀਂ, ਡਾਕਟਰ ਸਾਹਿਬ ਖੁਦ ਫੋਨ ਚੱਕਦੇ ਆ, ਫੋਨ ਚੱਕ ਕੇ ਗੱਲ ਵੀ ਕਰਦੇ ਆ, ਕੋਈ ਸਮੱਸਿਆ ਉਹਦੇ ਬਾਰੇ ਤੁਸੀਂ ਗੱਲ ਵੀ ਕਰ ਸਕਦੇ ਹੋ ਤੇ ਸਮਝ ਸਕਦੇ ਹੋ।
ਜੀ।
ਸਮਝਣ ਤੋਂ ਬਾਅਦ ਇਹਨੂੰ ਖਰੀਦੋ ਤੇ ਇਹਦਾ ਰਿਜ਼ਲਟ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਤੁਸੀਂ ਕੀ ਰਿਜ਼ਲਟ ਹੋਏਗਾ।
ਜੀ ਬਿਲਕੁਲ, ਬਹੁਤ ਵਧੀਆ ਗੱਲ ਕਹੀ ਹੈ ਕਿ ਨਾਭੀ ਜਿਹੜੀ ਇੱਕ ਡਾਕਟਰ ਬਾਂਸਲ ਦੀ ਜਿਹੜੀ ਦੱਸੀ ਹੋਈ ਦਵਾਈ ਹੈ, ਜਿਹੜੇ ਵਿੱਚ ਮਿਕਸ ਕੀਤਾ ਹੋਇਆ ਸਾਰਾ ਕੁਝ, ਤੁਹਾਨੂੰ ਸਾਰੀਆਂ ਜਿਹੜੀਆਂ ਹੈਗੀਆਂ ਅਲੱਗ-ਅਲੱਗ ਡਾਕਟਰਾਂ ਕੋਲੋਂ ਅਲੱਗ-ਅਲੱਗ ਦਵਾਈਆਂ ਲੈਣ ਦੀ ਲੋੜ ਨਹੀਂ, ਇੱਕ ਸਿਰਫ ਇੱਕ ਤੇਲ ਹੈ, ਤੁਸੀਂ ਵਰਤ ਕੇ ਜ਼ਰੂਰ ਦੇਖੋ। ਜਿਵੇਂ ਸ਼ਰਮਾ ਜੀ ਨੇ ਕਿਹਾ ਹੈਗਾ ਕਿ ਉਹਨਾਂ ਨੇ ਖੁਦ ਵਰਤਿਆ ਹੈਗਾ, ਉਹ ਐਵੇਂ ਨਹੀਂ ਕਹਿੰਦੇ ਹੈਗੇ, ਜੇ ਰਿਸਰਚ ਕੀਤਾ, ਜੇ ਆਪਣੇ ਤੇ ਵਰਤਿਆ ਹੰਢਾਇਆ ਤਾਂ ਹੀ ਉਹ ਕਹਿ ਰਹੇ ਨੇ ਕਿ ਇਹਨਾਂ ਦਾ ਕਿੰਨਾ ਕੁ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਫਾਇਦਾ ਆਮ ਲੋਕਾਂ ਤੱਕ ਪਹੁੰਚ ਸਕਦਾ। ਬਹੁਤ ਛੋਟੀ ਦਵਾਈ ਆ, ਆਮ ਜਦੋਂ ਡਾਕਟਰ ਨੂੰ ਚੈੱਕ ਕਰਾਉਣ ਜਾਂਦੇ ਆ ਤਾਂ 500 ਰੁਪਏ OPD ਦੇ ਚਾਰਜਸ ਲੈ ਲੈਂਦੇ ਨੇ ਡਾਕਟਰ ਦੇਖਣ ਦੇ। ਅਸਰ ਹੋਇਆ ਤੇ ਜਦੋਂ ਖਰੀਦਣੀ ਹੋਏਗੀ ਤਾਂ ਨੀਚੇ ਨੰਬਰ ਜ਼ਰੂਰ ਦਿੱਤੇ ਗਏ ਨੇ, ਤਾਂ ਉਸ ਨੰਬਰ ਦੇ ਉੱਪਰ ਕਾਲ ਕਰਕੇ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ। ਜੇ ਪਟਿਆਲੇ ਮੰਗਵਾਉਣੀ ਹੋਵੇ ਤਾਂ ਵੀ ਤੁਸੀਂ ਕਾਲ ਕਰਕੇ ਇੱਥੇ ਜਾ ਕੇ ਬਾਈ ਹੈਂਡ ਵੀ ਜਿਹੜੀ ਖਰੀਦ ਸਕਦੇ ਹੋ।